ਤੁਹਾਨੂੰ ਅੱਜ ਦਿਖਾਉਣਾ BC ਦੀ ਜ਼ਿੰਦਗੀ। ਇਹ ਹੈਗਾ ਐਬਸਫੋਰਡ। ਪਹਿਲੀ ਗੱਲ ਤਾਂ ਆਹ ਦਰਖਤ ਨੇ ਪੰਗੇ ਪਾਇਆ ਜਿਨ੍ਹਾਂ ਨੇ ਮੋਟਰਾਂ ਤੇ, ਤੇ ਜਿਹੜਾ ਹੈਗਾ ਰੈੱਡ ਲੀਫ, ਮੈਪਲ ਲੀਫ ਹੈ ਨਾ, ਤਾਂ ਮੰਨ ਲਾ ਹਜੇ ਹੁਣ ਚੱਲਣਾ ਸ਼ੁਰੂ ਹੋ ਗਿਆ। ਵੈਸੇ BC ਵਾਲੇ ਪਾਸੇ ਇਹ ਆ ਵੀ ਤੁਹਾਨੂੰ ਅੱਡ ਅੱਡ ਤਰ੍ਹਾਂ ਦੇ ਦਰਖਤ ਮਿਲ ਜਾਣਗੇ, ਠੀਕ ਆ। ਘਰਾਂ ਦਾ ਜਿਹੜਾ ਹੈਗਾ ਮੰਨ ਲਾ ਕਿ ਇਨਫਰਾਸਟ੍ਰਕਚਰ ਦਾ ਵੀ ਬਦਲ ਜਾਂਦਾ, ਠੀਕ ਆ। ਮੰਨ ਲਾ ਆਹ ਇੱਥੇ ਪਹਿਲੀ ਵਾਰ ਦੇਖਿਆ ਵੀ ਨਹੀਂ ਤਾਂ ਨਾਰਮਲੀ ਘਰ ਇੱਕੋ ਜਿਹੇ ਹੁੰਦੇ ਆ ਸਾਰੇ ਦੇ ਸਾਰੇ। ਮੰਨ ਲਾ ਇੱਥੇ ਹੁਣ ਸਟਰਕਚਰ ਅੱਡ ਅੱਡ ਜਿਹਾ ਹੈਗਾ, ਠੀਕ ਹੈ। ਤੇ ਨੰਬਰ ਪਲੇਟਾਂ ਤੇ ਆ ਜਾਂਦਾ, ਕਿਉਂਕਿ BC ਸਭ ਤੋਂ ਸੋਹਣਾ, ਤਾਂ ਕਰਕੇ ਉਹਨੂੰ ਲਿਖਿਆ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ, ਹੈ ਨਾ, ਠੀਕ ਹੈ। ਤੇ ਬਾਕੀ ਨੰਬਰ ਪਲੇਟਾਂ ਦੇ ਤੁਸੀਂ ਆਪ ਦੇ ਹਿਸਾਬ ਨਾਲ ਮੰਨ ਲਾ ਜਿਵੇਂ ਬਰਾੜ 10, ਕੋਟਲੀ 35, ਜੋ ਵੀ ਲਿਖਾਉਣਾ ਲਿਖਾ ਸਕਦੇ ਹੋ, ਠੀਕ ਹੈ। ਨਾਰਮਲੀ ਪਹਿਲਾਂ ਨਾ ਸਾਰੇ ਵਿੱਦਿਆ ਭਲਾਈ ਵਾਲੇ ਬੂਟੇ ਆਈ ਜਾਂਦੇ ਸੀ ਜਿੰਨੇ ਮੈਂ ਪਹਿਲਾਂ ਦੇਖਿਆ, ਚਾਹੇ ਆਪਾਂ ਕਹੀਏ ਅੰਟਾਰੀਓ ਸੀ, ਚਾਹੇ ਅਲਬਰਟਾ ਸੀ, ਜਿਹੜੇ ਇਹੋ ਜਿਹੇ। ਪਰ ਇੱਥੇ ਆ ਕੇ ਤੁਹਾਨੂੰ ਥੋੜੇ ਮੋਟੇ ਟਾਹਲੀਆਂ ਟੂਹਲੀਆਂ ਦਰਖਤ ਜਿਹੇ ਵੀ ਮਿਲ ਜਾਣਗੇ ਵੀ ਆਹ ਤਾਂ ਵਿੱਦਿਆ ਭਲਾਈ ਵਾਲਾ ਵੱਡਾ ਹੀ ਬੂਟਾ ਲੱਗਦਾ ਹੈ ਨਾ। ਤੇ ਆਹ ਵੀ ਮੰਨ ਲਾ ਚੌੜੇ ਪੱਤਿਆਂ ਵਾਲੇ ਆ, ਬੇਸਿਕਲੀ ਇਹ ਵੀ ਚੌੜੇ ਪੱਤਿਆਂ ਵਾਲੇ ਦਾ ਮਤਲਬ ਇਹ ਹੈ ਵੀ ਜਿਵੇਂ ਵੀ ਇੱਥੇ ਥੋੜੀ ਜਿਹੀ ਘੱਟ ਲੱਗਦੀ ਹੈ, ਹਾਂ, ਠੰਡ ਘੱਟ ਪੈਂਦੀ ਹੈ, ਤਾਂ ਇੱਥੇ ਦਰਖਤਾਂ ਦਾ ਜਿਹੜਾ ਹੈਗਾ ਫੁੱਲ ਫੁੱਲ ਘੈਂਟ, ਮੰਨ ਲਾ ਘਾਹ ਘੂਹ ਆਰਾਮ ਨਾਲ ਮਿਲ ਜਾਣਾ ਤੇ ਆਹ ਮੰਨ ਲਾ ਕਿਆਰੀਆਂ 'ਚ ਫੁੱਲ ਜੋਗੇ ਮਿਲ ਜਾਣੇ ਆ। ਤੇ ਆਹ ਜਿਹੜਾ ਹੈਗਾ ਮੰਨ ਲਾ ਹੁਣ ਗਰਮੀ ਵੀ ਸ਼ੁਰੂ ਹੋ ਗਈ ਤੇ ਹੁਣ ਇਹ ਜਿਹੜਾ ਬ੍ਰਿਟਿਸ਼ ਕੋਲੰਬੀਆ ਪੂਰਾ ਘੈਂਟ ਲੱਗਣਾ ਸ਼ੁਰੂ ਹੋ ਜਾਣਾ, ਪਰ ਕਹਾਣੀ ਸੇਮ ਹੀ ਰਹਿਣੀ ਆ ਸਾਰੇ ਪਾਸੇ। ਲੱਗੂ ਐ ਜਿਵੇਂ ਹੜਤਾਲ ਆ ਸਾਰੇ ਪਿੰਡ 'ਚ, ਬੰਦਾ ਨਾ ਕੋਈ ਬਾਹਰ ਲੱਭੂ। ਕਾਰਨ ਆ ਬਈ ਇੱਥੇ ਬਿਨਾਂ ਕੰਮ ਤੋਂ ਚੱਲਦਾ ਨਹੀਂ। ਆਏਂ ਨਹੀਂ ਆ ਵੀ ਆਪਾਂ ਕਹੀਏ ਮੋੜਾਂ ਤੇ ਕੋਈ ਖੜਾ, ਚਾਰ ਪੰਜ ਜਣੇ ਉੱਥੇ ਖੜੇ, ਪੰਜ ਸੱਤ ਉਧਰ ਨੂੰ ਹਰ ਲਾਲ ਕਰਕੇ ਲੰਘ ਗਏ, ਇੱਧਰ ਨੂੰ ਲੰਘ ਗਏ ਨਾ, ਉਹ ਵਾਲਾ ਕਹਾਣੀ ਥੋੜੀ ਜਿਹੀ ਇੱਥੇ ਸਾਰੇ ਕੈਨੇਡਾ 'ਚ ਹੀ ਮੈਨੂੰ ਲੱਗਦਾ ਘੱਟ ਮਿਲਦੀ ਹੈ ਨਾ। ਸੋ ਆਪਾਂ ਤੀਜੀ ਸਟੇਟ ਦੇ ਵਿੱਚ ਪਹੁੰਚੇ ਹਾਂ, ਅਲਬਰਟਾ। ਪਹਿਲਾਂ ਆਟਵਾ ਨਹੀਂ, ਚਾਰ 'ਚ ਜਾ ਵੜੇ ਹਨਾ, ਠੀਕ ਹੈ। ਸੋ ਚਲੋ ਕੋਈ ਨਹੀਂ, ਅੰਟਾਰੀਓ, ਅਲਬਰਟਾ ਤੇ ਹੁਣ ਮੰਨ ਲਓ ਆਪਾਂ ਕਹੀਏ BC ਦੇ ਵਿੱਚ, ਤਾਂ BC ਦੇ ਵਿੱਚ ਲਗਭਗ ਪੰਜਾਬ ਵਾਲਾ ਮਾਹੌਲ ਆ। ਇੱਥੇ ਲੋਕਾਂ ਨੇ ਘਰਾਂ ਘੁਰਾਂ ਸਬਜ਼ੀਆਂ ਸੁਬਜ਼ੀਆਂ ਵੀ ਲਾਈਆਂ ਹੋਈਆਂ ਪਿੱਛੇ, ਠੀਕ ਆ। ਜਿਵੇਂ ਆਹ ਘਰ ਆ, ਇਹਦੇ ਪਿੱਛੇ ਯਾਰਡ ਜਿਹਾ, ਮਤਲਬ ਬੈਕ ਯਾਰਡ ਜਿਹਾ ਬਣਿਆ ਹੋਇਆ ਹੁੰਦਾ, ਠੀਕ ਆ। ਤੇ ਲੈ ਹੈਲੀਕਾਪਟਰ ਜਹਾਜ਼ 'ਚ ਗੇੜੇ ਕੱਢੀ ਜਾਂਦਾ। ਤੇ ਹੁਣ ਆਪਾਂ ਚੱਲਣ ਲੱਗੇ ਹਾਂ ਅੱਗੇ ਨੂੰ, ਕਲੋਨਾ ਵੀ ਦਿਖਾਵਾਂਗੇ, BC ਸਰੀ ਤੇ ਵੈਨਕੂਵਰ ਵਾਲਾ ਪਾਸਾ ਵੀ ਦਿਖਾਵਾਂਗੇ ਤੁਹਾਨੂੰ। ਪਰ ਫਿਲਹਾਲ ਆਪਾਂ ਹੈਗੇ ਐਬਸਫੋਰਡ ਦੇ ਵਿੱਚ। ਅੱਧੀਆਂ ਤਾਂ ਮੈਨੂੰ ਨਾ ਗੱਡੀਆਂ ਉਹੀ ਚੱਲਦੀਆਂ ਪਿੱਕੇ ਪਿੱਕੇ ਤਾਂ ਲੋਕ ਰੱਖਦੇ ਆ, ਕਾਰਨ ਹੈ ਕਿਉਂਕਿ ਬਰਫ਼ ਦੇ ਵਿੱਚ ਇਹੀ ਕੰਮ ਕਰਦੇ ਆ ਤੇ ਫਿਰ ਆਹ ਬੀਬੀਆਂ ਜਵਾਬ ਦੇ ਜਾਂਦੀਆਂ ਉਦੋਂ, ਠੀਕ ਹੈ। ਪਰ ਹੁਣ ਗਰਮੀਆਂ ਦੇ ਵਿੱਚ ਚਾਹੇ ਕੁਛ ਮਰਜ਼ੀ ਹੈ, ਹੁਣ ਤਾਂ ਲੋਕਾਂ ਨੇ ਮੋਟਰਸਾਈਕਲ ਦੇ ਵੀ ਕੱਢ ਲਏ ਤੇ। ਤੇ ਇਦਾਂ ਬਾਈ ਸੋਹਣਾ, ਠੀਕ ਹੈ, ਐਵੇਂ ਕਹਾਂ BC ਸੋਹਣਾ ਹੈਗਾ। ਖੇਤੀ ਵੀ ਹੁੰਦੀ ਹੈ ਇੱਥੇ, ਠੀਕ ਹੈ। ਲੋਕ ਰੇਹਾਂ ਸਪਰੇਆਂ ਪਾਉਣਾ, ਜਿਹੜੀ ਆਪਣੇ ਕਹਿੰਦੇ ਬੇਰੀਆਂ ਤੋੜਨ ਜਾਂਦੇ ਆ, ਉਹ ਸਾਰੇ ਇੱਧਰਲੇ BC ਵਾਲਾ ਪਾਸਾ ਹੀ ਹੈ ਜ਼ਿਆਦਾਤਰ, ਠੀਕ ਹੈ। ਇੱਧਰਲੇ ਪਾਸੇ ਜ਼ਿਆਦਾ ਖੇਤੀ ਹੁੰਦੀ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀ, ਠੀਕ ਆ। ਬੇਰੀਆਂ ਤੋੜਨ ਵਾਲੇ ਤੁਹਾਨੂੰ ਮਿਲ ਜਾਣਗੇ, ਉਹ ਖੇਤਾਂ ਵਿੱਚ ਜਾਵਾਂਗੇ। ਪਰ ਫਿਲਹਾਲ ਸੜਕਾਂ ਆਪਣੇ ਵਾਲੀਆਂ, ਕਈ ਕਹਿੰਦੇ ਸੜਕਾਂ ਟੁੱਟੀਆਂ ਟੁੱਟੀਆਂ ਹੁੰਦੀਆਂ ਯਾਰ, ਐਡਾ ਕੋਈ ਚੱਕਰ ਨਹੀਂ, ਠੀਕ ਆ। ਬਜਰੀ ਬੁਜਰੀ ਪਾ ਕੇ ਪਰ ਇਹ ਰੱਖੀ ਰੱਖਦੇ ਆ, ਠੀਕ ਆ। ਤੇ ਆਹ ਘਰਾਂ ਦਾ ਜਿਹੜਾ ਹੈਗਾ ਸਟਰਕਚਰ ਆ, ਪਤਾ ਨਹੀਂ ਆ ਜਹਾਜ਼ ਕਾਹਦੇ ਵਾਸਤੇ ਗੇੜੇ ਕੱਢਦਾ ਰਹਿੰਦਾ ਸਾਰਾ ਦਿਨ ਹੀ। ਤੇ ਲਓ ਭਾਈ, ਦੇਖ ਲਓ ਐਬਸਫੋਰਡ ਦੀ ਜਿਹੜੀ ਸੁਭਾ।